ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਧਨੌਲਾ ਮੰਡੀ, ਜਿਹੜੀ ਕਿ ਮਹੀਨੇ 'ਚ ਦੋ ਵਾਰ 11 ਤੇ 27 ਤਰੀਕ ਨੂੰ ਲੱਗਦੀ ਹੈ। ਅੱਜ ਤੁਹਾਡੇ ਵਾਸਤੇ ਵੀਡੀਓ 'ਚ ਲੈ ਕੇ ਆਇਆ ਦੋਸਤੋ ਇੱਕ pure nili ravi ਦਾ ਕੱਟਾ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਤੇ ਬਾਕੀ ਅਗਲੀ ਗੱਲਬਾਤ ਬਾਬਾ ਜੀ ਹੋਰਾਂ ਨਾਲ ਕਰਵਾ ਦਾਂਗੇ ਤੇ ਨੰਬਰ ਵੀ ਲਾ ਦਾਂਗੇ ਉਹਨਾਂ ਦਾ ਸਕਰੀਨ ਤੇ ਨਾਲ। ਜਿਹਨੂੰ ਦੋਸਤੋ ਕੱਟਾ ਪਸੰਦ ਆਊਗਾ, ਬਾਬਾ ਜੀ ਨਾਲ ਕਨੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰੀ ਦੇਖ ਲਓ ਦੋਸਤੋ, ਮੂੰਹ ਮੱਥਾ ਦੇਖ ਲਓ ਕੱਟੇ ਦਾ। pure nili ravi ਚ ਆ ਦੋਸਤੋ, ਦੋਨੇ ਅੱਖਾਂ ਨੀਲੀ ਚ ਨੇ। ਇਧਰੋਂ ਵੀ ਦਿਖਾ ਦੇਣਾ ਮੈਂ ਨੇੜੇ ਤੋਂ, ਬਿਲਕੁਲ ਕੁੰਡੇ ਸਿੰਗਾਂ 'ਚ ਆ ਦੋਸਤੋ, ਉੱਚਾ ਮੱਥਾ ਤੇ ਨੱਕ ਵੀ ਵਾਈਟ ਆ ਦੋਸਤੋ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ ਨੇ ਤੇ ਪੂਛ ਵੀ ਵਾਈਟ ਆ ਦੋਸਤੋ। ਮੈਂ ਦਿਖਾ ਦੇਣਾ ਇੱਕ ਵਾਰੀ ਇੱਧਰ ਤੋਂ ਤੇ ਫਿਰ ਅਗਲੀ ਗੱਲਬਾਤ ਤੁਹਾਡੀ ਬਾਪੂ ਜੀ ਨਾਲ ਕਰਾ ਦੂੰਗਾ। ਦੋਸਤੋ, ਨਿੱਕੀ ਉਮਰ ਦਾ ਹੀ ਹੈ, ਪੂਰਾ ਸ਼ੌਕੀਨ ਕੱਟਾ, ਖੁੱਲੇ ਕੱਦ ਕਾਠ ਦਾ ਬਣੂਗਾ। ਤੇ ਅਗਲੀ ਗੱਲਬਾਤ ਮੈਂ ਤੁਹਾਡੀ ਬਾਪੂ ਜੀ ਨਾਲ ਕਰਾ ਦੇਣਾ ਜਿਨ੍ਹਾਂ ਦਾ ਕੱਟਾ ਇਹ। ਬਾਪੂ ਜੀ ਖੜ੍ਹ ਜਾਓ ਇੱਥੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਜੀ, ਕੀ ਹੈ?
ਰਾਮ ਸਿੰਘ।
ਪਿੰਡ ਕਿਹੜਾ ਜੀ?
ਬਰਨਾਲਾ ਜੀ।
ਖਾਸ ਬਰਨਾਲਾ ਜੀ?
ਹਾਂ ਜੀ, ਸੇਖਾ ਰੋਡ, ਗਲੀ ਨੰਬਰ 4।
ਹਾਂਜੀ।
ਮੋਰਾਂ ਦੇ ਕੋਠੇ।
ਠੀਕ ਹੈ ਜੀ। ਇਹ ਕੱਟੇ ਦੀ ਉਮਰ ਕਿੰਨੀ ਹੈ ਜੀ?
ਇਹਦੀ 19 ਮਹੀਨਿਆਂ ਦੀ ਹੈ ਜੀ।
19 ਮਹੀਨਿਆਂ ਦੀ। ਇਹਦੀ ਮਾਂ ਵੀ ਆਪਣੇ ਕੋਲ ਹੀ ਹੈ?
ਹਾਂਜੀ।
ਉਹ ਵੀ ਨੀਲੀ ਰਾਵੀ ਚ ਹੈ?
ਨਹੀਂ, ਉਹ ਨੀਲੀ ਰਾਵੀ ਚ ਨਹੀਂ ਹੈ।
ਅੱਛਾ ਜੀ, ਉਹ ਬਲੈਕ ਹੈ।
ਹਾਂਜੀ।
ਇਹ ਆਪਾਂ ਨੂੰ ਪਤਾ ਤਾਂ ਨਹੀਂ ਜੀ ਕਿਹੜੇ ਟੀਕੇ ਦਾ ਹੈ?
ਨਹੀਂ, ਨੀਲੀ ਰਾਵੀ ਕੱਟੇ ਦਾ ਹੀ ਹੈ।
ਅੱਛਾ, ਕਿਸੇ ਸਰਕਾਰੀ ਟੀਕੇ ਦਾ ਹੀ ਹੈ?
ਹਾਂ ਜੀ। ਨਹੀਂ, ਭਰਾਈ ਸੀ ਨਾ ਕੱਟੇ ਤੋਂ।
ਅੱਛਾ, ਨੀਲੀ ਰਾਵੀ ਦੇ ਸਾਹਣ ਤੋਂ ਲਵਾਈ ਸੀ ਮੱਝ ਕਿਸੇ?
ਹਾਂ ਜੀ, ਹਾਂ।
ਕਿੰਨੇ ਪੈਸੇ ਮੰਗਦੇ ਹੋ ਇਹਦੇ?
ਇਹਦੇ 50,000 ਰੁਪਏ ਮੰਗਦੇ।
ਕਿੰਨੇ ਦਾ ਦੇ ਦੋਗੇ ਜੀ ਲਾਸਟ ਕੱਟਾ?
ਬਸ ਦੇਖਾਂਗੇ ਜੀ, ਉਹ ਗਾਹਕ ਪੂਰਾ ਉਹ ਦੇਖਿਆ ਜਾਂਦਾ।
ਠੀਕ ਹੈ ਜੀ, ਆਪਣਾ ਨੰਬਰ ਬੋਲ ਦਿਓ।
9463330993।
ਇੱਕ ਵਾਰੀ ਫਿਰ ਬੋਲ ਦਿਓ।
9463330993।
ਉਮਰ ਕਿੰਨੀ, 19 ਮਹੀਨੇ?
ਹਾਂ ਜੀ, 19।
ਮੂੰਹੋਂ ਦਾ ਖੀਰਾ ਹੋਊਗਾ ਜੀ ਫਿਰ?
ਹਾਂ ਜੀ, ਹਾਂ, ਖੀਰਾ।
ਦੋਸਤੋ, ਇੱਕ ਵਾਰੀ ਕੱਟੇ ਨੂੰ ਇੱਥੇ ਬੰਨੇ ਹੋਏ ਨੂੰ ਦਿਖਾ ਦਨੇ ਆ ਖੋਲ ਕੇ, ਕਈ ਵਾਰੀ ਡਰ ਜਾਂਦਾ ਜਾਨਵਰ, ਸੱਟ ਵਗੈਰਾ ਮਾਰਦਾ ਹੈ। ਇੱਕ ਵਾਰ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਨੇੜ ਤੋਂ। ਨੀਲੀ ਰਾਵੀ ਦੇ ਵਿੱਚ ਆ ਗਿਆ, ਬਿਲਕੁਲ pure nili ravi ਦਾ ਦੋਸਤੋ। ਅੱਖ ਦੇਖ ਸਕਦੇ ਹੋ, ਨੀਲੀ ਵਾਲੀ ਅੱਖ ਹੈ ਦੋਸਤੋ। ਦੂਸਰੀ ਸਾਈਡ ਤੋਂ ਵੀ ਦਿਖਾ ਦੇਣਾ, ਬਿਲਕੁਲ ਕੁੰਡੇ ਸਿੰਗਾਂ 'ਚ ਹੈ, 19 ਮਹੀਨਿਆਂ ਦੀ ਉਮਰ ਆ ਦੋਸਤੋ। ਖੁੱਲੇ ਕੱਦ ਕਾਠ ਦਾ ਬਣੂਗਾ ਦੋਸਤੋ, ਬਹੁਤ ਸ਼ੌਕੀਨ ਕੱਟਾ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦਾ ਦੋਸਤੋ। ਚਾਰੇ ਪੈਰਾਂ ਤੇ ਵਾਈਟ ਨਿਸ਼ਾਨ ਆ ਗਏ ਤੇ ਪੂੰਛ ਤੇ ਵੀ ਦੋਸਤੋ ਹੈਗਾ ਵਾਈਟ। ਪੂਰਾ ਸ਼ੌਕੀਨ ਕੱਟਾ ਦੋਸਤੋ। ਜਿਹੜੇ ਮੇਰੇ ਵੀਰ ਨੂੰ ਡੈਰੀ ਦੇ ਵਿੱਚ ਜ਼ਿਆਦਾਤਰ ਲੋੜ ਹੁੰਦੀ ਆ ਦੋਸਤੋ, ਜਿਹੜੇ ਵੀਰ ਨੂੰ ਪਸੰਦ ਆਊਗਾ ਕੱਟਾ, ਨੰਬਰ ਬਾਪੂ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ। ਬਰਨਾਲੇ ਰਹਿੰਦੇ ਨੇ, ਐਡਰੈਸ ਇਹਨਾਂ ਨੇ ਵੀਡੀਓ ਦੇ ਵਿੱਚ ਹੀ ਕਰਤਾ ਮੈਂਸ਼ਨ। ਜਿਹੜੇ ਵੀਰ ਨੂੰ ਕੱਟਾ ਪਸੰਦ ਆਊਗਾ, ਬਾਪੂ ਜੀ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ।